ਚਾਚਾ ਜੀ, ਮੈਂ ਜਾਣਾ ਆ, ਗੋਰਾ ਨਹੀਂ ਆਉਂਦਿਆ।
ਹੈਂ?
ਓ ਚੱਲ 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 ਚੱਲ।
ਓਹੋ, ਲੇਟ ਬਹੁਤ ਹੋ ਗਿਆ, ਚੱਲ ਚੱਲੀਏ ਛੇਤੀ ਕਰ।
ਕਿੱਥੇ ਚਲੇ ਜੇ?
ਮੈਂ ਰਾਣੇ ਤੋਂ ਚੱਲਿਆ।
ਰਾਣੇ ਕੋ ਚੱਲਿਆ? ਰਾਣੇ ਦਾ ਯਾਰ ਤੁਰ ਪਈਦਾ ਠੂ ਇੱਧਰ ਖੋਤਾ ਹਰਾ ਮੋਟਰਸਾਈਕਲ ਲੈ ਤਾ ਹੈ। ਰਾਣੇ ਕੋ ਚੱਲਿਆ? ਤੈਨੂੰ ਦੱਸਿਆ ਮੈਂ ਰਾਣੇ ਨਾਲ ਤੇਰੀਆਂ ਯਾਰੀਆਂ ਮਾੜੀਆਂ, ਮੈਂ ਤੈਨੂੰ ਦੱਸਾਂ।
ਉਹ ਮੈਂ ਉਹ ਰਾਣੇ ਤੋਂ ਨਹੀਂ ਚੱਲਿਆ, ਮੈਂ ਰਣਜੀਤ ਰਾਣੇ ਤੋਂ ਚੱਲਿਆ।
ਹਾਂ।
ਸਿੰਗਰ।
ਅੱਛਾ, ਰਣਜੀਤ ਰਾਣਾ।
ਹਾਂ।
ਸਿੰਗਰ।
ਉਹ ਜਿਹੜਾ ਗਾਣਾ ਮੋਹਾਲੀ ਵਾਲਾ ਚੂਰ, ਓਏ ਓਏ ਓਏ, ਮੈਂ ਉਹਨਾਂ ਦਾ ਬੜਾ ਫੈਨ ਆ, ਮੈਂ ਭਾਈ ਦਾ ਬੜਾ ਫੈਨ ਆ।
ਆਏ ਹਾਏ ਹਾਏ।
ਅਸੀਂ ਮੇਲਾ ਬੁੱਕ ਕਰੋ ਚੱਲੇ, ਨਾਲੇ ਉਹਨਾਂ ਨੂੰ ਵਧਾਈ ਦਿੱਤੀ ਤੂੰ ਕੋਈ?
ਕਾਹਦੀ ਵਧਾਈ?
ਤੈਨੂੰ ਪਤਾ ਹੀ ਨਹੀਂ?
ਨਾ।
ਉਹਨਾਂ ਦਾ ਨਿਊ Song ਆਇਆ ਵਾ।
ਕਿਹੜਾ?
ਹੋਲੀ।
ਹੋਲੀ।
ਹੋਲੀ?
ਹਾਂ।
ਤੂੰ ਸੁਣਿਆ ਨਹੀਂ?
ਨਹੀਂ, ਮੈਂ ਨਹੀਂ ਸੁਣਿਆ।
ਲੈ ਸੁਣ।
ਸਾਨੂੰ ਛੱਡ ਜਦੋਂ ਗੈਰਾਂ ਨਾਲ ਖੜ ਗਈ, ਉਦੋਂ ਹੋਈ ਬਰਬਾਦ ਸਾਡੀ ਜੂਨ ਸੀ। ਹੋਲੀ ਲਾਲ ਰੰਗ ਨਾਲ ਰਹੀ ਖੇਡਦੀ, ਲਾਲ ਰੰਗ ਨਹੀਂ ਸੀ ਬਿੱਲੋ ਸਾਡਾ ਖੂਨ ਸੀ। ਹੋਲੀ ਲਾਲ ਰੰਗ ਨਾਲ ਰਹੀ ਖੇਡਦੀ, ਲਾਲ ਰੰਗ ਨਹੀਂ ਸੀ ਬਿੱਲੋ ਸਾਡਾ ਖੂਨ ਸੀ।
ਬਹੁਤ ਵਧੀਆ ਗਾਣਾ,
ਕਿਆ?
ਵਾਹ,
ਪਰ ਮੈਨੂੰ ਮਜ਼ਾ ਆਉਣ ਲੱਗਾ, ਥੋੜਾ ਹੀ ਸੁਣਿਆ।
ਤੂੰ ਪੂਰਾ ਸੁਣਨਾ ਨਾ ਤੇ ਫਿਰ YouTube ਤੇ ਸੁਣ।
ਹਾਂ।
ਹੂੰ।
YouTube ਕੀ ਆ?
ਹਾਂ, YouTube social media ਹੁੰਦਾ ਵਾ।
ਹਾਂ।
ਤੂੰ YouTube ਤੇ ਗਾਣਾ ਸੁਣੀ, ਔਰ ਜੇ ਹੋਰ ਵੀ ਕਿਸੇ ਨੇ ਸੁਣਨਾ ਹੋਵੇ ਤੇ YouTube ਤੇ ਜ਼ਰੂਰ ਸੁਣਿਓ ਤੇ ਵੇਖਿਓ ਵੀ।
ਹਾਂ। ਹਾਂਜੀ ਹਾਂਜੀ। ਹਾਂ, ਤੇ ਨਾਲੇ ਆਪਣਾ ਤੁਸੀਂ ਅ, ਕੀ ਕਿਹਾ ਤੁਸੀਂ? ਸੁਣਿਆ ਨਹੀਂ।
ਮੇਲੇ ਸੰਪਰਕ ਵਾਸਤੇ।
ਹਾਂ, ਜੇ ਤੁਸੀਂ ਰਣਜੀਤ ਰਾਣੇ ਨੂੰ ਬੁਕਿੰਗ ਕਰਨਾ ਚਾਹੁੰਦੇ ਹੋ ਤੇ ਇਹਨਾਂ ਨੰਬਰਾਂ ਦੇ ਉੱਤੇ ਸੰਪਰਕ ਕਰ ਸਕਦੇ ਹੋ, ਕਿਉਂਕਿ ਇਹ ਤੇ ਮੇਲਾ ਬੁੱਕ ਕਰਾਉਣ ਚੱਲੇ ਆ ਤੇ ਤੁਸੀਂ ਵੀ ਬੁੱਕ ਕਰ ਸਕਦੇ ਹੋ ਰਣਜੀਤ ਰਾਣੇ ਨੂੰ।
ਹੂੰ। ਹਾਂਜੀ।
ਠੀਕ ਹੈ ਜੀ?
ਚੱਲ ਚੱਲੀਏ, ਚਲੋ ਚਲੋ ਚਲੋ, ਆਪੇ ਚੱਲਦੇ ਆ।
ਹੈਂ? ਉਹ ਚੱਲ ਜਾਂਦੇ ਆ, ਸਾਲੇ ਲਾਲ ਕਬੂਤਰ ਬਣੇ ਦੋਵੇਂ। ਚਲਿਏ ਚਲਿਏ, ਮੈਨੂੰ ਵੀ ਨਾਲ ਲੱਗ।
ਤੂੰ ਗਾਣਾ ਗਾਣਾ ਸੁਣ, ਉਹ ਚ ਲਾਲ ਰੰਗ ਦੀ ਗੱਲ ਕੀਤੀ ਆ ਰਾਣੇ ਭਾਜੀ ਨੇ।
ਹਾਂ।
ਮੈਂ ਵੀ ਫਿਰ ਲਾਲ ਕੁੜਤਾ ਸਵਾ ਲਾਂ। ਆਓ ਚਲੋ ਚੱਲੀਏ, ਆਜੋ।